ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਇਹ ਬਜ਼ੁਰਗ ਜੋ ਕਿ 55 ਸਾਲ ਦੀ ਉਮਰ ਦੇ ਵਿੱਚ ਇਸ ਤਰ੍ਹਾਂ ਕੰਮ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਕਿਹਾ ਕਿ ਆਪਣਾ ਕੰਮ ਕਰਨ ਦਾ ਕੁਝ ਸਵਾਦ ਹੀ ਵੱਖਰਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਬਜ਼ੁਰਗਾਂ ਨੇ ਇੱਕ ਚਾਹ ਤੇ ਨਾਲ ਰੋਟੀ ਦਾ ਜਿਹੜਾ ਆ ਉਹ ਜੁਗਾੜ ਕਰਕੇ ਇੱਕ ਠੇਲਾ ਲਗਾਇਆ ਹੋਇਆ ਹੈ, ਜਿਹਦੇ ਉੱਤੇ ਉਹਨਾਂ ਨੇ ਜਿਹੜਾ ਆ ਸਬਜ਼ੀ ਭਾਜੀ ਰੋਟੀ ਤੇ ਨਾਲ ਦੀ ਨਾਲ ਚਾਹ ਦਾ ਜਿਹੜਾ ਆ ਉਹ ਇੱਥੇ ਬਣਾ ਕੇ ਗਾਹਕਾਂ ਨੂੰ ਦਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਬਜ਼ੁਰਗਾਂ ਨੇ ਕਿਹਾ ਕਿ ਉਹ ਪਹਿਲਾਂ ਜਿਹੜਾ ਆ ਗੁਰਦੁਆਰਾ ਸਾਹਿਬ ਦੇ ਵਿੱਚ ਐਜ ਏ ਲਾਂਗਰੀ ਦੀ ਸੇਵਾ ਵੀ ਕਰ ਚੁੱਕੇ ਨੇ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਬਹੁਤ ਸਾਰੇ ਹੋਰ ਕੰਮਾਂ ਦੇ ਨਾਲ ਨਾਲ ਜਿਹੜਾ ਆ ਉਹ ਲੋਹੇ ਦੇ ਸਰੀਏ ਦਾ ਜਾਲ ਬੰਨ੍ਹਣ ਦਾ ਵੀ ਕੰਮ ਕਰਦੇ ਰਹੇ ਨੇ। ਪਰ ਹੁਣ ਜਦੋਂ ਉਮਰ ਦਾ ਤਕਾਜ਼ਾ 55 ਸਾਲ ਦੀ ਉਮਰ 'ਚ ਪਹੁੰਚੇ ਤਾਂ ਉਹਨਾਂ ਨੇ ਆਪਣਾ ਕੁਝ ਸੁਖਾਲਾ ਕੰਮ ਕਰਨ ਦੀ ਕੋਸ਼ਿਸ਼ ਕਰਨੀ ਚਾਹੀ, ਤਾਂ ਫਿਰ ਉਹਨਾਂ ਨੇ ਜਿਹੜਾ ਆ ਇਹ ਕਾਰਟ ਲਗਾ ਲਈ, ਜਿਹਦੇ ਵਿੱਚ ਉਹਨਾਂ ਨੇ ਰੋਟੀ ਤੇ ਨਾਲ ਚਾਹ ਦਾ ਕੰਮ ਜਿਹੜਾ ਆ ਸ਼ੁਰੂ ਕਰ ਦਿੱਤਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਇਸ ਉਮਰ ਦੇ ਵਿੱਚ ਵੀ ਚਿਹਰੇ ਦੇ ਉੱਤੇ ਇੱਕ ਅਲੱਗ ਹੀ ਤਰ੍ਹਾਂ ਦੀ ਮੁਸਕਾਨ ਜਿਹੜੀ ਏ ਉਹ ਬਾਬਾ ਜੀ ਦੇ ਚਿਹਰੇ ਤੇ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਦਾਂ ਦੀ ਮੁਸਕਾਨ ਉਦੋਂ ਆਉਂਦੀ ਹੈ ਜਦੋਂ ਬੰਦਾ ਥੋੜ੍ਹਾ ਖੁਸ਼ ਹੁੰਦਾ ਆ ਤੇ ਥੋੜ੍ਹਾ ਆਸਾਨ ਕੰਮ ਕਰਕੇ ਜਿਹੜਾ ਆ ਉਹ ਆਪਣੀ ਜਿਹੜਾ ਆ ਚੰਗੀ ਜ਼ਿੰਦਗੀ ਨੂੰ ਜੀਣ ਦੇ ਵਾਲੇ ਪਾਸੇ ਨੂੰ ਜਾਂਦਾ ਹੈ, ਫਿਰ ਹੀ ਇਹੋ ਜਿਹੀਆਂ ਸਮਾਈਲਾਂ ਜਿਹੜੀਆਂ ਨੇ ਚਿਹਰੇ ਦੇ ਉੱਤੇ ਆਉਂਦੀਆਂ ਨੇ। ਆਪਣੇ ਕੰਮਕਾਰ ਨੂੰ ਕਰਨ ਦੇ ਨਾਲ ਜਿਹੜੀ ਚਿਹਰੇ ਤੇ ਰੰਗਤ ਆਉਂਦੀ ਹੈ ਉਹ ਤੁਸੀਂ ਖਾਲਸਾ ਜੀ ਦੇ ਚਿਹਰੇ ਦੇ ਉੱਤੇ ਦੇਖਦੇ ਹੀ ਪਏ ਹੋ। ਇੱਕ ਗੁਰਸਿੱਖ ਜਦੋਂ ਆਪ ਮਿਹਨਤ ਕਰਕੇ ਅੱਗੇ ਵੱਧਦਾ ਆ ਤੇ ਹੋਰ ਵੀ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਆ ਮੋਟੀਵੇਟ ਕਰਦਾ ਆ ਕਿ ਮਿਹਨਤ ਕਰਕੇ ਹੀ ਜਿਹੜਾ ਉਹ ਛਕਣਾ ਚਾਹੀਦਾ ਆ। ਤੁਹਾਨੂੰ ਦੱਸ ਦਈਏ ਕਿ ਇਸ ਗੁਰਸਿੱਖ ਅੰਮ੍ਰਿਤਧਾਰੀ ਵੀਰ ਦੀ ਜਿਹੜੀ ਇਹ ਸੇਵਾ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਮਿਹਨਤ ਕਰ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੋਇਆ ਨਜ਼ਰ ਆਇਆ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਬਹੁਤ ਹੀ ਵਧੀਆ ਇਹ ਤਸਵੀਰਾਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਹੀ ਆਰਾਮ ਦੇ ਨਾਲ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ।
ਬਾਪੂ ਜੀ, ਕੀ ਨਾਮ ਤੁਹਾਡਾ?
ਗੁਰਿੰਦਰ ਸਿੰਘ ਜੀ।
ਬਾਪੂ ਜੀ, ਕਾਹਦਾ ਕੰਮ ਕਰਦੇ ਤੁਸੀਂ ਇਸ ਟਾਈਮ?
ਵੈਸੇ ਤਾਂ ਪਹਿਲਾਂ ਪਹਿਲਾਂ ਤਾਂ ਅਸੀਂ ਸਰੀਏ ਦਾ ਕੰਮ ਕਰਦੇ ਸੀ, ਜਾਲ ਬੰਨ੍ਹਣ ਦਾ, ਤੇ ਉਹ ਕੰਮ ਫਿਰ ਅਸੀਂ ਛੱਡ ਦਿੱਤਾ।
ਹਾਂਜੀ।
ਜਿਸ ਤਰ੍ਹਾਂ ਕਿ ਲੇਬਰ ਵੀ ਨਹੀਂ ਮਿਲਦੀ ਉਹੋ ਜਿਹੀ ਤੇ ਆਪਣਾ ਵੀ ਸਰੀਰ ਉਸ ਤਰ੍ਹਾਂ ਦਾ ਹੋ ਗਿਆ ਸੀ, ਭਾਰਾ ਕੰਮ ਹੋਣ ਕਰਕੇ ਉਹ ਛੱਡਤਾ ਤੇ ਫਿਰ ਅਸੀਂ ਇਹ ਕੰਮ ਕਰਨਾ ਸ਼ੁਰੂ ਕਰਤਾ।
ਕਿੱਦਾਂ ਧਿਆਨ ਪਿਆ ਇੱਧਰ ਨੂੰ ਤੁਹਾਡਾ?
ਇਹ ਦੇਖੋ ਜੀ, ਇਹ ਸਾਡਾ ਬ੍ਰਦਰ ਕੰਮ ਕਰਦਾ ਸੀ, ਹਲਵਾਈ ਦਾ ਕੰਮ ਕਰਦਾ ਸੀ, ਉਹਦੇ ਨਾਲ ਵੀ ਜਾਈਦਾ ਸੀ ਤੇ ਅਸੀਂ ਗੁਰਦੁਆਰਿਆਂ 'ਚ ਵੀ ਡਿਊਟੀਆਂ ਕੀਤੀਆਂ, ਜਿਸ ਤਰ੍ਹਾਂ ਲਾਂਗਰੀ ਦੇ ਕੰਮ ਦੀ, ਸਬਜ਼ੀਆਂ ਬਣਾਉਣੀਆਂ, ਚੌਲ ਬਣਾਉਣੇ ਤੇ ਗੁਰਦੁਆਰਿਆਂ 'ਚ ਕਰਦੇ ਹਾਂ। ਤੇ ਫਿਰ ਅਸੀਂ ਇਹ ਇੱਧਰਲੇ ਬੰਨੇ ਆ ਗਏ ਤੇ ਉਹ ਕੰਮ ਤੇ ਹੋ ਨਹੀਂ ਸਕਦਾ, ਚੱਲ ਜਿਹੜਾ ਹੋ ਸਕਦਾ ਉਹੀ ਕਰੀਏ। ਹਾਂਜੀ।
ਕਿੱਥੇ ਕਿੱਥੇ ਕੰਮ ਕੀਤਾ ਗੁਰਦੁਆਰਾ ਸਾਹਿਬ ਤੁਸੀਂ?
ਗੁਰਦੁਆਰਾ ਸਾਹਿਬ ਜੀ ਅਸੀਂ ਰਵਾਲਸਰ ਗੁਰਦੁਆਰਾ ਕੀਤਾ, ਮਣੀਕਰਨ ਦੇ ਰਾਹ ਦੇ ਵਿੱਚ ਆਉਂਦਾ ਜਿਹੜਾ, ਤੇ ਇੱਕ ਅਸੀਂ ਲੁਧਿਆਣੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੀਤਾ ਜੀ।
ਗੁਰੂ ਘਰ ਦੀ ਸੇਵਾ ਕਰਦੇ ਕਰਦੇ ਆਪਣਾ ਹੀ ਸਟਾਲ ਲਗਾ ਲਿਆ, ਕਿੱਦਾਂ ਲੱਗਦਾ?
ਹਾਂ, ਇਸ ਤਰ੍ਹਾਂ ਠੀਕ ਹੈ ਜੀ, ਬਹੁਤ ਵਧੀਆ ਕੰਮ। ਉੱਥੇ ਪਰਿਵਾਰ ਤੋਂ ਵੱਖਰਿਆ ਰਹਿਣਾ ਪੈਂਦਾ ਸੀ, ਇੱਥੇ ਪਰਿਵਾਰ ਦੇ ਵਿੱਚ ਰਹੀਦਾ ਵਾ, ਆਪਣਾ ਘਰ ਕੰਮ ਕਰੀਦਾ, ਰਾਤ ਨੂੰ ਘਰ ਰਹੀਦਾ ਆ, ਕੋਈ ਪ੍ਰੋਬਲਮ ਨਹੀਂ ਆ।
ਬਾਪੂ ਜੀ, ਫਿਰ ਕਿੰਨੇ ਦਾ ਵੇਚਦੇ ਤੁਸੀਂ, ਕਿੰਨੇ ਦੀ ਪਲੇਟ ਦਿੰਦੇ ਹੋ?
ਇਹ ਅਸੀਂ ਆਪਣੇ ਚੌਲ ਸਬਜ਼ੀ ਜਿਹੜੀ ਪਾ ਕੇ ਅਸੀਂ 20 ਰੁਪਏ ਦੀ ਪਲੇਟ ਦਿੰਦੇ ਆ ਜੀ, ਤੇ ਫੁਲਕੇ ਜਿਹੜੇ ਆ ਪ੍ਰਸ਼ਾਦੇ ਇਹ ਅਸੀਂ ਦਿੰਦੇ ਆ ਜੀ ਚਾਰ, ਤੀਹਾਂ ਦੇ ਚਾਰ ਤੇ ਨਾਲ ਸਬਜ਼ੀ ਦੇਈਦੀ ਹੈ।
20 ਰੁਪਏ ਦੇ ਹੀ ਕਿਉਂ? ਮਹਿੰਗਾਈ ਦੇ ਵਿੱਚ 20 ਰੁਪਏ ਹੀ ਕਿਉਂ ਦਿੰਦੇ ਤੁਸੀਂ?
ਉਹ ਦੇਖੋ ਜੀ, 20 ਰੁਪਏ ਤਾਂ ਰੱਖਿਆ ਕਿ ਕੋਈ ਗਰੀਬ ਵੀ ਹੋਏ ਤੇ ਉਹਦਾ ਵੀ ਪੇਟ ਭਰ ਜੇ, ਉਹ ਵੀ ਰੱਜ ਕੇ ਰੋਟੀ ਖਾ ਸਕੇ। ਤੇ
ਆਇਆ ਕੋਈ ਕਦੀ ਏਦਾਂ ਦਾ ਬੰਦਾ ਜਿਹਨੂੰ?
ਹਾਂਜੀ, ਕਈ ਆ ਵੀ ਜਾਂਦੇ ਆ ਤੇ ਅਸੀਂ ਉਹਨੂੰ ਖਵਾ ਦਈਦੇ ਆ ਵੀ ਪੈਸੇ ਕਿਸੇ ਵੇਲੇ ਤੇ ਕਹਿੰਦੇ ਯਾਰ ਪੈਸਾ ਹੈ ਨਹੀਂ ਕੋਈ, ਉਹਨਾਂ ਆਖਦਾ ਵੀ ਛਕ ਲਓ ਕੋਈ ਗੱਲ ਨਹੀਂ, ਤੇ ਖਵਾ ਦਈਦੇ ਆ, ਬਿਨਾਂ ਪੈਸਿਆਂ ਤੋਂ ਵੀ ਖਵਾ ਦਈਦੇ।
ਫਿਰ ਰੋਜ਼ ਰੋਜ਼ ਹੀ ਬਦਲਦਾ ਕਿ
ਨਹੀਂ, ਰੋਜ਼ ਰੋਜ਼ ਬਦਲੀਦਾ ਜੀ ਸਬਜ਼ੀ। ਜਿਸ ਤਰ੍ਹਾਂ ਸੋਮਵਾਰ ਅਸੀਂ ਆਪਣੇ ਰਾਜਮਾਂਹ ਚੌਲ ਬਣਾਏ ਸੀ, ਤੇ ਮੰਗਲਵਾਰ ਅਸੀਂ ਮਤਲਬ ਕਿ ਹੋਰ ਕੁਛ ਬਣਾ ਦਈਦਾ, ਕਾਲੇ ਚਣੇ ਮੰਨ ਲਓ ਬਣਾ ਲਈਦੇ ਆ, ਤੇ ਬੁੱਧਵਾਰ ਅਸੀਂ ਆਲੂ ਨਿਊਟਰੀ ਵੀ ਬਣਾ ਦਈਦੀ ਆ, ਤੇ ਵੀਰਵਾਰ ਅਸੀਂ ਕੜੀ ਚੌਲ ਬਣਾ ਦਈਦੇ ਆ, ਕੜੀ ਪਕੌੜੇ ਪਾ ਕੇ।
ਬਾਪੂ ਜੀ, ਮਿਸਤਰੀ ਦਾ ਕੰਮ ਕਰਦੇ ਕਰਦੇ, ਠੇਕੇਦਾਰ ਦਾ ਕੰਮ ਕਰਦੇ ਕਰਦੇ ਇੱਧਰ ਨੂੰ ਆ ਗਏ ਤੁਸੀਂ, ਔਖਾ ਜਿਹਾ ਨਹੀਂ ਲੱਗਾ ਤੁਹਾਨੂੰ ਕੁਛ?
ਇਹ ਕੋਈ ਔਖਾ ਨਹੀਂ ਜੀ, ਜੇ ਕੰਮ ਕਰਨ ਵਾਲਾ ਬੰਦਾ ਹੋਵੇ ਨਾ, ਜੇ ਕੰਮ ਕਰਨ ਦੀ ਨੀਤ ਹੋਵੇ ਤੇ ਫਿਰ ਕੋਈ ਕੰਮ ਨਹੀਂ ਔਖਾ। ਬੰਦੇ ਵਾਸਤੇ ਤਾਂ ਕੁਝ ਵੀ ਨਹੀਂ ਔਖਾ। ਬੰਦੇ ਨੇ ਤਾਂ ਐਡੇ ਐਡੇ ਵੱਡੇ ਜਾਨਵਰ ਵੱਸ ਕਰ ਛੱਡੇ ਆ ਤੇ ਫਿਰ ਕੰਮ ਦੀ ਕੀ ਕੋਈ ਚੀਜ਼ ਹੀ ਨਹੀਂ ਆ।
ਪਰਿਵਾਰ ਦਾ ਕਿੱਦਾਂ ਸੀ?
ਪਰਿਵਾਰ ਬਹੁਤ ਵਧੀਆ ਪਰਿਵਾਰ ਆ, ਸੁਖੀ ਪਰਿਵਾਰ ਆ, ਤੇ ਦੋ ਸਾਡੇ ਬੇਟੇ ਆ ਬਾਹਰ ਆ, ਇੱਕ ਸਾਡੀ ਗੁੜੀਆ ਆ ਤੇ ਬਾਕੀ ਘਰ ਤੇ ਆ। ਅਸੀਂ ਪੰਜ ਜੀ, ਸਾਰੇ ਪਰਿਵਾਰ ਦੇ ਪੰਜ ਜੀ ਆ ਜੀ।
ਫਿਰ ਸਵੇਰ ਨੂੰ ਕਿੰਨੇ ਵਜੇ ਉੱਠਦੇ, ਤਿਆਰ ਕਰਦੇ?
ਫਿਰ ਅਸੀਂ 4:30 ਵਜੇ ਉੱਠ ਕੇ ਤੇ 5 ਵਜੇ ਭੱਠੀ ਲਾ ਕੇ ਸ਼ੁਰੂ ਕਰ ਦਈਦਾ ਕੰਮ, ਤੇ 7 ਪੌਣੇ 8 ਵਜੇ ਦਾ ਅਸੀਂ ਸੱਦ ਲੈਂਦੇ ਆ ਆਟੋ ਵਾਲੇ ਨੂੰ, ਸਮਾਨ ਲੱਦ ਕੇ ਲੈ ਆਈਦਾ।
ਕਿਸੇ ਵੇਲੇ ਇੱਦਾਂ ਵੀ ਹੁੰਦਾ ਵੀ ਕੋਈ ਆਣ ਕੇ ਕਹਿ ਦਿੰਦਾ, ਬਾਪੂ ਜੀ ਕੱਲ੍ਹ ਆਹ ਬਣਾ ਦਿਓ, ਕੋਈ ਆਹ ਬਣਾ।
ਕਈ ਵਾਰੀ ਕੋਈ ਕਹਿ ਦਿੰਦੇ ਜੇ ਦੋ ਚਾਰ ਗਾਹਕ ਇਕੱਠੇ ਕਹਿਣ ਵੀ, ਜਿਸ ਤਰ੍ਹਾਂ ਪਿੱਛੇ ਜਿਹੇ ਸਾਨੂੰ ਚਿੱਟੇ ਚਣੇ ਬਣਾਉਂਦੇ ਹਾਂ, ਸਾਨੂੰ ਕਹਿਣ ਲੱਗੇ ਦੋ ਤਿੰਨ ਗਾਹਕਾਂ ਨੇ ਆਖਿਆ ਵੀ ਚਿੱਟੇ ਚਣੇ ਨਾ ਬਣਾਇਆ ਕਰੋ, ਕਾਲੇ ਚਣੇ ਬਣਾਇਆ ਕਰੋ, ਤੇ ਅਸੀਂ ਕਾਲੇ ਚਣੇ ਬਣਾਉਣੇ ਸ਼ੁਰੂ ਕਰ ਦਿੱਤੇ। ਜੇ ਕੋਈ ਡਿਮਾਂਡ ਕਹੇਗਾ ਤੇ ਹੋਰ ਵੀ ਕਰ ਦਈਦੀ, ਬਦਲ ਦਈਦੀ।
ਬਾਪੂ ਜੀ, 20 ਰੁਪਏ ਨਾਲ ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਦੇਖੋ ਜੀ, ਗੁਜ਼ਾਰੇ ਦੀ ਵਾਲੇ ਬੰਨੇ ਤੇ ਤੁਸੀਂ ਨਾ ਹੀ ਜਾਓ, ਗੁਜ਼ਾਰਾ ਤੇ 50 60 'ਚ ਵੀ ਨਹੀਂ ਹੁੰਦਾ ਜੇ ਪਲੇਟ ਵੱਲ ਵੇਖੀਏ ਤੇ ਜੇ ਅਸੀਂ ਵੀ ਆਪਣਾ ਟਾਈਮ ਪਾਸ ਵੀ ਕਰਨਾ ਗਰੀਬੀ ਦਾ ਵਾਲਾ ਤੇ ਹੋ ਵੀ ਜਾਂਦਾ ਆ।
ਕਿਤੇ ਤੁਹਾਡਾ ਮਨ ਇਹ ਨਹੀਂ ਕਹਿੰਦਾ ਵੀ ਮੇਰੀ ਦੁਕਾਨ ਤੋਂ ਕੋਈ ਭੁੱਖਾ ਨਾ ਜਾਵੇ?
ਹਾਂਜੀ, ਇਹ ਤਾਂ ਗੱਲ ਹੁੰਦੀ ਹੈ, ਤਾਂਹੀਓ ਤੇ ਅਸੀਂ ਰੱਖਿਆ ਵੀ 20 ਰੁਪਏ ਵੀ ਬਈ ਮਾੜਾ ਬੰਦਾ ਵੀ ਆਵੇ ਤੇ ਉਹ ਵੀ ਛਕ ਸਕੇ।
ਤੇ ਜਦੋਂ ਬਰਸਾਤ ਹੁੰਦੀ ਹੈ ਇੱਥੇ ਮਤਲਬ ਕੋਈ ਛੱਤ ਨਹੀਂ ਹੈਗੀ, ਉਦੋਂ ਕੀ ਕਰ?
ਉਦੋਂ ਇਹ ਤਰਪਾਲ ਰੱਖੀ ਆ, ਤਰਪਾਲ ਪਾ ਪੂ ਦਈਦੀ ਆ ਤੇ ਆਪਣਾ ਬੜੇ ਔਖਾ ਟਾਈਮ ਕੱਢਿਆ, ਕੱਲ ਵੀ ਇੱਥੇ ਹੀ ਹਾਂ।
ਬਾਪੂ ਜੀ, ਕਿਸੇ ਵੇਲੇ ਦਿਲ ਨਹੀਂ ਕਰਦਾ ਆਉਣ ਨੂੰ, ਫਿਰ ਕਿੱਦਾਂ ਕਰਦੇ ਘਰ ਗੁਜ਼ਾਰਾ?
ਦਿਲ ਕਰਨ ਵਾਲੀ ਨਾ ਕਰਨ ਵਾਲੀ ਗੱਲ ਹੀ ਕੋਈ ਨਹੀਂ, ਐਤਵਾਰ ਛੁੱਟੀ ਕਰੀਦੀ ਆ ਤੇ ਜਿੱਦਣ ਨਾ ਦਿਲ ਕਰਦਾ ਉਦੋਂ ਸਮਝ ਲਈਦਾ ਵੀ ਐਤਵਾਰ ਹੀ ਆ, ਤੇ ਵੈਸੇ ਛੁੱਟੀ ਐਤਵਾਰ ਤੇ ਬਿਨਾਂ ਨਹੀਂ ਕਰਨੀ ਚਾਹੀਦੀ, ਤੇ ਕੋਈ ਐਮਰਜੈਂਸੀ ਪੈ ਜਾਏ ਤੇ ਗੱਲ ਵੱਖਰੀ ਆ।
ਤੁਹਾਡੇ ਵਰਗੇ ਨੌਜਵਾਨ ਜਿਹੜੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੀਦਾ?
ਉਹ ਨਾ ਇਹੀ ਸਾਡਾ ਤਾਂ ਇਹੀ ਸੰਦੇਸ਼ ਹੈ ਜੀ, ਜਿੰਨਾ ਵੱਧ ਤੋਂ ਵੱਧ ਕੰਮ ਹੋ ਸਕਦਾ, ਜਿਸ ਤਰ੍ਹਾਂ ਭਾਵੇਂ ਉਮਰ ਜਿੰਨੀ ਵੱਧ ਵੀ ਹੋ ਗਈ ਹੈ ਤੇ ਤਾਂ ਵੀ ਆਪਣੇ ਕੰਮ ਦੇ ਹਿਸਾਬ ਨਾਲ, ਆਪਣੀ ਉਮਰ ਦੇ ਹਿਸਾਬ ਨਾਲ ਕੰਮ ਜਿਹੜਾ ਕੋਈ ਨਾ ਕੋਈ ਕਰਨਾ ਚਾਹੀਦਾ ਆ। ਸਰੀਰ ਜਿਹੜਾ ਚੱਲਦਾ ਫਿਰਦਾ ਰਹੇ ਤੇ ਵਧੀਆ ਆ। ਹਾਂਜੀ।